ਪੰਜਾਬ ਦੇ ਵਿੱਚ ਪਾਰਾ ਲਗਾਤਾਰ ਵਧਦਾ ਜਾ ਰਿਹਾ ਹੈ ਤੇ ਗਰਮੀ ਵੀ ਕਹਿਰ ਢਾਹ ਰਹੀ ਹੈ ਤੇ ਕਈ ਅਣਸੁਖਾਵੀਆਂ ਖਬਰਾਂ ਵੀ ਸਾਹਮਣੇ ਆ ਰਹੀਆਂ ਨੇ। ਇਸੇ ਤਰ੍ਹਾਂ ਦੀ ਇੱਕ ਖਬਰ ਬਰਨਾਲਾ ਤੋਂ ਸਾਹਮਣੇ ਆਈ, ਜਿੱਥੇ PRTC ਦੇ ਡਿਪੂ ਦੇ ਵਿੱਚ ਕੰਮ ਕਰ ਰਹੇ ਮਕੈਨਿਕ ਦੀ ਗਰਮੀ ਕਾਰਨ ਮੌਤ ਹੋ ਗਈ ਹੈ, ਜਿਸ ਤੋਂ ਬਾਅਦ ਹੁਣ PRTC ਮੁਲਾਜ਼ਮਾਂ ਦੇ ਵੱਲੋਂ ਹੜਤਾਲ ਕਰ ਦਿੱਤੀ ਗਈ ਹੈ। ਉਹਨਾਂ ਨੇ ਕਿਹਾ ਹੈ ਕਿ ਪੂਰੀ ਘਟਨਾ ਨੂੰ 36 ਘੰਟੇ ਬੀਤਣ ਦੇ ਬਾਵਜੂਦ ਵੀ ਸਰਕਾਰ ਨੇ ਕਿਸੇ ਵੀ ਤਰੀਕੇ ਦੀ ਖਬਰ ਨਹੀਂ ਲਈ, ਜਿਸ ਕਾਰਨ ਹੁਣ ਉਹਨਾਂ ਦੇ ਵਿੱਚ ਕਾਫੀ ਨਾਰਾਜ਼ਗੀ ਪਾਈ ਜਾ ਰਹੀ ਹੈ ਤੇ ਉਹਨਾਂ ਦਾ ਕਹਿਣਾ ਹੈ ਕਿ ਅਸੀਂ ਡੈੱਡ ਬਾਡੀ ਨੂੰ ਜਿਹੜਾ ਗੇਟ ਦੇ ਅੱਗੇ ਰੱਖ ਕੇ ਧਰਨਾ ਪ੍ਰਦਰਸ਼ਨ ਕਰਾਂਗੇ ਜਦ ਤੱਕ ਸਰਕਾਰ ਇਸ ਨੌਜਵਾਨ ਨੂੰ ਮੁਆਵਜ਼ਾ ਨਹੀਂ ਦਿੰਦੀ ਜਾਂ ਫਿਰ ਇਸੇ ਪਰਿਵਾਰ ਨੂੰ ਸਰਕਾਰੀ ਨੌਕਰੀ ਦੇਣ ਦਾ ਐਲਾਨ ਨਹੀਂ ਕਰਦੀ।
ਬਹੁਤ ਦੁੱਖ ਦੀ ਗੱਲ ਆ ਕਿ ਪਰਸੋਂ ਤੋਂ ਸਾਡੇ ਇੱਕ ਸਾਥੀ ਦੀ ਵਰਕਸ਼ਾਪ ਦੇ ਵਿੱਚ ਜੋ ਕਿ ਕੰਮ ਕਰਦੇ ਦੀ ਡਿਊਟੀ ਦੌਰਾਨ ਅਚਾਨਕ ਮੌਤ ਹੋ ਗਈ ਸੀਗੀ ਤੇ ਮੌਤ ਹੋਣ ਦੇ ਉਹਨੂੰ ਵੀ ਬਣਦਾ ਉਹਦਾ ਇਨਸਾਫ ਦਿਵਾਉਣ ਲਈ ਅੱਜ ਡਿਪੂ ਬੰਦ ਕੀਤਾ ਹੋਇਆ ਹੈਗਾ। 36 ਘੰਟੇ ਬੀਤਣ ਦੇ ਬਾਵਜੂਦ ਵੀ ਪ੍ਰਸ਼ਾਸਨ ਵੱਲੋਂ ਜਾਂ PRTC ਦੀ ਮੈਨੇਜਮੈਂਟ ਵੱਲੋਂ ਸਾਡੀ ਕੋਈ ਸਾਰ ਨਹੀਂ ਲਿੱਤੀ ਗਈ ਤੇ ਇਸ ਕਾਰਨ ਅਸੀਂ ਵਰਕਰਾਂ ਦੇ ਵਿੱਚ, ਮੁਲਾਜ਼ਮਾਂ ਦੇ ਵਿੱਚ ਭਾਰੀ ਰੋਸ ਹੈਗਾ, ਜਿਸ ਦੇ ਕਾਰਨ ਅਸੀਂ ਦੁਪਹਿਰ ਤੋਂ ਬਾਅਦ ਡੈੱਡ ਬੋਡੀ ਰੱਖ ਕੇ ਕੋਈ ਵੀ ਰੋਡ ਅਸੀਂ ਜਾਮ ਕਰ ਸਕਦੇ ਹਾਂ।
ਇਹ ਸਾਡੇ ਭਰਾ ਦੀ ਇੱਕ ਦੀ ਡੈਥ ਹੋ ਗਈ, ਮਿਸਤਰੀ ਦੀ। ਮਿਸਤਰੀ ਕੰਮ ਕਰਦਾ ਸੀ, ਔਨ ਡਿਊਟੀ ਸੀ। ਰਾਤ ਉਹਦੀ ਅਚਾਨਕ ਡੈਥ ਹੋ ਗਈ। ਉਹ ਡੈੱਡ ਬੋਡੀ ਜਿਹੜੀ ਉਹ ਹਸਪਤਾਲ ਦੇ ਵਿੱਚ ਪਈ ਹਾਲੇ। ਤੇ ਸਵੇਰ ਦਾ ਅਸੀਂ ਦੇਖ ਰਹੇ ਸੀ, MD ਸਾਹਿਬ ਨਾਲ ਮੀਟਿੰਗ ਸੀਗੀ, ਉਹਨਾਂ ਨੇ ਸਾਨੂੰ ਭਰੋਸਾ ਦਿੱਤਾ ਸੀਗਾ ਵੀ ਤੁਹਾਡਾ ਜਿਹੜਾ ਵੀ ਉਹਦੇ ਪਿੱਛੇ ਪਰਿਵਾਰ ਨੂੰ ਉਹਦਾ ਹੱਕ ਮਿਲ ਸਕੇ। ਉਹ ਮੀਟਿੰਗ ਸਾਡੀ ਬੇਸਿੱਟਾ ਰਹੀ ਆ, ਕੁਛ ਵੀ ਨਹੀਂ ਮਿਲਿਆ, ਕਿਉਂਕਿ ਅਸੀਂ ਪਹਿਲਾਂ ਇੱਕ ਲੋਲੀਪੌਪ ਕੁਛ ਮਹੀਨਾ ਪਿਛਲੇ ਮਹੀਨੇ ਸਾਡੇ ਭਰਾ ਦੀ ਡੈਥ ਹੋ ਗਈ ਸੀ, ਉਹਨੂੰ ਵੀ ਕੁਛ ਨਹੀਂ ਦਿੱਤਾ, ਇਹੀ ਕਹਿ ਕੇ ਵੀ ਕੋਈ ਗੱਲ ਨਹੀਂ, ਤੁਹਾਨੂੰ ਬਾਅਦ 'ਚ ਕਰ ਦਾਂਗੇ। ਅਸੀਂ ਮੰਗ ਕਰਦੇ ਹਾਂ ਸਾਡੇ ਮਹਿਕਮੇ ਤੋਂ, ਸਰਕਾਰ ਤੋਂ ਵੀ ਸਾਡੇ ਭਰਾ ਨੂੰ ਜਿਹੜਾ ਬਣਦਾ ਉਹਦਾ ਹੱਕ ਦਿੱਤਾ ਜਾਵੇ। ਜੇ ਕੋਈ ਕੱਲ੍ਹ ਤੱਕ ਨਾ ਕੀਤਾ, ਕੱਲ੍ਹ ਨੂੰ ਡਿਪੂ ਸਾਡਾ ਅੱਜ ਹੀ 5 ਵਜੇ ਤੋਂ ਬਾਅਦ ਬੰਦ ਆ, ਕੱਲ੍ਹ ਨੂੰ 12 ਵਜੇ ਤੋਂ ਬਾਅਦ ਫਿਰ ਅਸੀਂ ਸਾਰੇ ਡਿਪੂ ਬੰਦ ਕਰਕੇ ਤਿੱਖਾ ਸੰਘਰਸ਼ ਕਰਾਂਗੇ, ਡੈੱਡ ਬੋਡੀ ਰੱਖ ਕੇ ਇੱਥੇ ਗੇਟ 'ਚ। ਮੌਤ ਦਾ ਕਾਰਨ ਜੀ ਟੈਂਪਰੇਚਰ ਜ਼ਿਆਦਾ ਹੋਣ ਕਰਕੇ ਗੱਡੀ ਬਾਹਰ ਅਟੈਂਡ ਕੀਤੀ ਸੀ ਬੰਦੇ ਨੇ। ਰੋਡ ਬਹੁਤ ਗਰਮ ਨੇ, ਤੁਹਾਨੂੰ ਪਤਾ ਹੀ ਹੈ ਗਰਮੀ ਬਹੁਤ ਜ਼ਿਆਦਾ, ਇਸ ਕਰਕੇ ਬੰਦਾ ਉਹ ਸ਼ਾਮ ਨੂੰ ਡਿਪੂ 'ਚ ਆ ਕੇ ਹਾਲਤ ਜ਼ਿਆਦਾ ਵਿਗੜ ਗਈ। ਪਹਿਲਾਂ ਉਹਨੂੰ ਕੁਛ ਬੁਖਾਰ ਸੀ ਤੇ ਉਸ ਤੋਂ ਬਾਅਦ ਉਹਦੀ ਡੈਥ ਹੋ ਗਈ ਰਾਤ ਨੂੰ ਹਸਪਤਾਲ ਜਾ ਕੇ। ਕੱਚਾ ਵਰਕਰ ਸੀਗਾ ਜੀ ਉਹ, ਹੁਣੀ ਬਹਾਲ ਹੋਇਆ ਸੀ, ਪੰਜਾਬ ਯੂਨੀਅਨ 'ਚ ਸੀਗਾ ਜੀ, ਆਊਟਸੋਰਸਿੰਗ ਦੇ ਕੰਮ ਕਰਦਾ ਸੀ।
ਗਰਮੀ ਦਾ ਕਾਰਨ ਬਣਿਆ ਉਹਦਾ ਮੌਤ ਦਾ। 28 ਤਰੀਕ ਸ਼ਾਮ ਨੂੰ 6:30 ਵਜੇ ਉਹਦੀ ਡੈਥ ਹੋਈ ਆ। ਉਸ ਤੋਂ ਬਾਅਦ ਹਸਪੀਟਲ 'ਚ ਹੀ ਆ, ਪਰ ਪ੍ਰਸ਼ਾਸਨ ਨੇ ਲਾ ਲਓ ਚਾਹੇ ਸਾਡੀ ਮੈਨੇਜਮੈਂਟ ਨੇ ਅਜੇ ਤੱਕ ਕੋਈ ਸਾਰ ਨਹੀਂ ਲਈ। ਇੱਕ ਫੋਕਾ ਦਿਲਾਸਾ ਜਿਹਾ ਦੇ ਕੇ ਕੱਲ੍ਹ ਸਾਨੂੰ ਉੱਥੇ ਬੁਲਾ ਲਿਆ ਗਿਆ, ਪਰ ਉੱਥੇ ਸਾਨੂੰ ਕੁਝ ਨਹੀਂ ਦਿੱਤਾ ਗਿਆ, ਇੱਕ ਫੋਕੀਆਂ ਤਸੱਲੀਆਂ ਤੋਂ ਬਿਨਾਂ। ਅਸੀਂ ਪ੍ਰਸ਼ਾਸਨ ਨੂੰ ਤੇ PRTC management ਨੂੰ ਵਾਰਨਿੰਗ ਦਿੰਦੇ ਹਾਂ ਵੀ ਜੇ ਸਾਡੇ ਕੋਈ ਮਸਲੇ ਦਾ ਹੱਲ ਨਾ ਕੱਢਿਆ ਗਿਆ, ਸਾਡੇ ਸਾਥੀ ਨੂੰ ਬਣਦਾ ਮੁਆਵਜ਼ਾ ਨਾ ਦਿੱਤਾ ਗਿਆ, ਇੱਕ ਪਰਿਵਾਰਕ ਮੈਂਬਰ ਨੂੰ ਨੌਕਰੀ ਨਾ ਦਿੱਤੀ ਗਈ, ਤਾਂ ਮਜਬੂਰ ਹੋ ਕੇ ਸਾਨੂੰ ਡੈੱਡ ਬੋਡੀ ਵਰਕਸ਼ਾਪ ਦੇ ਗੇਟ ਦੇ ਉੱਪਰ ਰੱਖ ਕੇ ਦੁਪਹਿਰ ਤੋਂ ਬਾਅਦ ਫਿਰ ਉਹਦਾ ਪ੍ਰਸ਼ਾਸਨ ਆਪਾਂ ਹਾਂ, ਉਹਦਾ ਉਹ ਪ੍ਰੋਗਰਾਮ ਕਰਾਂਗੇ ਅਸੀਂ। ਇਹਦੇ ਦੋ ਬੱਚੇ ਸੀਗੇ ਜੀ ਤੇ ਬੱਚੇ ਬਰਾਬਰ ਦੇ ਹੋ ਗਏ। ਪਲੱਸ 2 ਇਹਦੀ ਲੜਕੀ ਵੀ ਕਰ ਗਈ ਤੇ ਲੜਕਾ ਪਲੱਸ 2 ਚ ਪੜ੍ਹ ਰਿਹਾ ਜੀ। ਤੇ ਇਹਦਾ ਫਾਦਰ ਅਤੇ ਮਦਰ ਉਹ ਵੀ ਬਿਮਾਰ ਰਹਿੰਦੇ ਆ। ਕਹਿੰਦੇ ਪਰਿਵਾਰ ਦਾ ਜਾਣੀ ਕਹਿਣ ਦਾ ਮਤਲਬ ਪਾਲਣ ਪੋਸ਼ਣ ਕਰਨ ਵਾਲਾ ਕੋਈ ਨਹੀਂ ਹੈ। ਬਹੁਤ ਜਾਣੀ ਔਖੀ ਘੜੀ ਪੈ ਗਈ ਪਰਿਵਾਰ ਦੇ ਉੱਤੇ। ਅਸੀਂ ਇਹੀ ਬੇਨਤੀ ਕਰ ਰਹੇ ਹਾਂ ਪ੍ਰਸ਼ਾਸਨ ਨੂੰ ਤੇ ਸਾਡੀ ਪੀਆਰਟੀ ਮੈਨੇਜਮੈਂਟ ਨੂੰ ਵੀ ਇਹਨਾਂ ਦਾ ਬਣਦਾ ਮੁਆਵਜ਼ਾ ਦਿੱਤਾ ਜਾਵੇ, ਹੱਕ ਦਿੱਤਾ ਜਾਵੇ।
ਸਾਨੂੰ ਫੋਨ ਗਿਆ ਰਾਤ ਨੂੰ 11 ਵਜੇ ਵੀ ਐਵੇਂ ਕਰਕੇ ਬਿਮਾਰ ਹੈ ਤੁਹਾਡਾ ਬੰਦਾ, ਵੀ ਤੁਸੀਂ ਉਰੇ ਆ ਜਾਓ। ਜਦ ਅਸੀਂ ਰਸਤੇ 'ਚ ਪਹੁੰਚੇ ਤਾਂ ਸਾਰੀ ਗੱਲ ਉਹਨਾਂ ਨੇ ਦੱਸੀ। ਪਰਿਵਾਰ ਨੂੰ ਇੱਕਦਮ ਝਟਕਾ ਲੱਗਦਾ ਹੈ। ਤਾਂ ਜਾ ਕੇ ਜੀ ਉਹਦੇ ਪਰਿਵਾਰ ਦੀ ਹਾਲਤ ਦੇਖੋ। ਪ੍ਰਸ਼ਾਸਨ ਤਾਂ ਤੋਰ ਰਿਹਾ ਉਹਨੂੰ ਪੈਸੇ 'ਚ, ਇੱਕ ਵਾਰ ਜਾ ਕੇ ਉਹਦੀ ਗੱਲ ਕਰੋ। ਇਹ ਯੂਨੀਅਨ ਵਾਲੇ ਪਾਗਲ ਥੋੜ੍ਹੀ ਹੈ ਜੀ। ਕਿਹਦਾ ਦਿਲ ਕਰਦਾ ਜੀ? ਉਹ ਪਰਸੋਂ ਦਾ ਸਾਡਾ ਭਰਾ ਉੱਥੇ ਪਿਆ ਜੀ ਤੇ ਜਾ ਕੇ ਉਹਦੇ ਮਾਂ-ਬਾਪ ਮੰਜੇ ਤੇ ਆ ਜੀ, ਮਾਤਾ ਨੂੰ ਪੈਰਾਲਾਈਜ਼ ਹੋਇਆ ਹੋਇਆ ਤੇ ਬੱਚੇ ਉਹਦੇ ਬਿਮਾਰ ਪਏ ਆ ਜੀ ਦੋਨੋਂ ਪਰਸੋਂ ਦੇ। ਤੇ ਸਾਡਾ ਹਾਲ ਦੇਖੋ ਜੀ ਕਿਆ ਹੋ ਰਿਹਾ ਹੈ। ਅਸੀਂ ਪ੍ਰਸ਼ਾਸਨ ਨੂੰ ਇਹੀ ਬੇਨਤੀ ਕਰਦੇ ਹਾਂ ਵੀ ਆ ਕੇ ਜਲਦ ਤੋਂ ਜਲਦ ਹੱਲ ਕੀਤਾ ਜਾਏ ਤੇ ਇਹਨਾਂ ਦੀ, ਇਹ ਸਾਡੇ ਭਰਾ ਬੈਠੇ ਆ, ਇਹਨਾਂ ਦੀ ਸੁਣੀ ਜਾਏ। ਇਹ ਹਾਲ ਕਰ ਰਹੇ ਆ, ਬੰਦਾ ਡਿਊਟੀ ਕਰਦੇ ਮਰਿਆ, ਔਨ ਡਿਊਟੀ ਮਰਿਆ ਜੀ, ਬੱਸ ਠੀਕ ਕਰਦੇ ਮਰਿਆ ਜੀ। ਉਹ ਕੋਈ ਘਰ ਬੈਠੇ ਮਰ ਗਿਆ ਜੀ। ਇੰਨਾ ਵੀ ਨਹੀਂ ਹੈ ਪ੍ਰਸ਼ਾਸਨ ਨੂੰ ਵੀ ਇਹਨਾਂ ਦੀ ਸੋਚ ਲੈ। ਜਿਹੜਾ ਬੰਦਾ ਕਮਾ ਕੇ ਦੇ ਰਿਹਾ ਪ੍ਰਸ਼ਾਸਨ ਨੂੰ, ਸਰਕਾਰ ਨੂੰ ਕਮਾ ਕੇ ਦੇ ਰਿਹਾ, ਉਹਦੀ ਕੋਈ ਸੁਣਵਾਈ ਨਹੀਂ ਹੈ। ਇਹੋ ਜਿਹਾ ਮਹਿਕਮਾ ਹੈ ਜੀ। ਹੱਥ ਬੰਨ੍ਹਦੇ ਆ ਜੀ ਇਹੋ ਜਿਹੇ ਮਹਿਕਮੇ ਤੋਂ ਵੀ ਇਹ ਸਰਕਾਰ ਇਹਨਾਂ ਨਾਲ ਕਰ ਰਹੀ ਹੈ। ਇਹਨਾਂ ਦੇ ਬੱਚੇ ਨਹੀਂ ਹੈ ਜੀ। ਰਾਤ ਇੱਕ ਕਨੈਕਟਰ ਜਾ ਰਿਹਾ, ਉਹਦਾ ਐਕਸੀਡੈਂਟ ਹੋ ਗਿਆ, ਸਿਰ ਮੂੰਹ ਮੱਥਾ ਫੁੱਟਿਆ ਪਿਆ ਜੀ। ਇਹਦਾ ਕੋਈ ਵਾਲੀ ਵਾਰਸ ਨਹੀਂ ਇਹਨਾਂ ਦਾ। ਯਾਨੀ ਕਿ ਅਸੀਂ ਤਾਂ ਬੇਨਤੀ ਕਰਦੇ ਹਾਂ, ਸਾਡਾ ਕਿਸੇ ਨਾਲ ਕੋਈ ਦੁਸ਼ਮਣੀ ਨਹੀਂ ਹੈ ਜੀ। ਸਰਕਾਰ ਨੂੰ ਵੀ ਬੇਨਤੀ ਕਰਦੇ ਹਾਂ ਹੱਥ ਜੋੜ ਕੇ ਵੀ ਤੁਸੀਂ ਇੱਕ ਵਾਰ ਹਾਲਤ ਦੇਖੋ ਉਹਨਾਂ ਦੀ ਪਰਿਵਾਰ ਦੀ ਕਿਆ ਹੈ।
ਵੱਡੀ ਘਟਨਾ ਵਾਪਰੀ ਹੈ। ਕੱਲ੍ਹ ਸਾਡਾ ਇੱਕ ਵਰਕਰ ਸੀਗਾ, ਮਿਸਤਰੀ ਸਾਥੀ, ਜੋ ਕਿ ਪਟਿਆਲੇ ਤੋਂ ਆਉਂਦੇ ਸਮੇਂ ਇੱਕ ਸਾਡੀ ਗੱਡੀ ਸੀ PRTC ਜਿਹੜੀ, ਉਹ ਰਸਤੇ ਵਿੱਚ ਬ੍ਰੇਕ ਡਾਊਨ ਹੋ ਗਈ ਸੀਗੀ। ਉਸ ਨੂੰ ਅਟੈਂਡ ਕਰਕੇ ਲੈ ਕੇ ਆ ਰਿਹਾ ਸੀ ਉਹ, ਤੇ ਕੱਲ੍ਹ ਗਰਮੀ ਜ਼ਿਆਦਾ ਹੋਣ ਕਾਰਨ ਰਸਤੇ ਵਿੱਚ ਆਉਂਦੇ ਸਮੇਂ ਥੋੜ੍ਹੀ ਉਸਦੇ ਹਾਲਾਤ ਦੀ ਸਿਹਤ ਵਿਗੜ ਗਈ ਸੀਗੀ। ਉਸ ਕਰਕੇ ਉਹ ਸ਼ਾਮ ਨੂੰ ਅਸੀਂ ਬਰਨਾਲਾ ਹਸਪੀਟਲ ਦੇ ਵਿੱਚ ਬੱਸ ਵਿੱਚ ਜਾ ਕੇ ਦਾਖਲ ਕਰਵਾਇਆ। ਦਾਖਲ ਕਰਵਾਉਣ ਤੋਂ ਬਾਅਦ 15-20 ਮਿੰਟ ਬਾਅਦ ਹੀ ਡਾਕਟਰ ਸਾਹਿਬ ਨੇ ਸਾਨੂੰ ਉਹਨੂੰ ਮ੍ਰਿਤਕ ਘੋਸ਼ਿਤ ਕਰਤਾ ਸੀਗਾ। ਸੋ ਉਹਨਾਂ ਨੂੰ ਘੱਟ ਤੋਂ ਘੱਟ ਵੀ ਹੁਣ 40-42 ਘੰਟੇ ਬੀਤਣ ਦੇ ਬਾਵਜੂਦ ਵੀ ਹਜੇ ਤੱਕ ਸਾਡੀ ਕਿਸੇ ਵੀ ਮੈਨੇਜਮੈਂਟ ਨੇ, ਸਰਕਾਰ ਨੇ ਕੋਈ ਸਾਰ ਨਹੀਂ ਲਿੱਤੀ ਹੈਗੀ। ਅੱਜ ਦਿਨੇ ਸਾਨੂੰ ਮੈਨੇਜਮੈਂਟ ਨੇ PRTC head office Patiala ਵਿਖੇ ਬੁਲਾਇਆ ਗਿਆ ਸੀਗਾ, ਜਿੱਥੇ ਸਾਡੀ ਮੁੱਖ ਮੰਗ ਸੀਗੀ ਵੀ ਉਹਨਾਂ ਨੂੰ ਜੋ ਮਾਲੀ ਮਦਦ ਹੈਗੀ ਉਹ ਦਿੱਤੀ ਜਾਵੇ, ਨਾਲ ਉਹਨਾਂ ਦੇ ਪਰਿਵਾਰ ਨੂੰ ਜੋ ਨੌਕਰੀ ਅਤੇ ਸਹਾਇਤਾ ਦਿੱਤੀ ਜਾਵੇ। ਪਰ ਮੈਨੇਜਮੈਂਟ ਨੇ ਸਾਡੀ ਕੋਈ ਵੀ ਸਾਰ ਨਹੀਂ ਲੈਤੀ ਹੈਗੀ, ਨਾ ਹੀ ਕਿਸੇ ਮਾਲੀ ਮਦਦ 'ਤੇ ਉਹਨਾਂ ਨੇ ਹਾਮੀ ਭਰੀ ਹੈਗੀ ਕਿ ਨਿਗੂਣੀਆਂ ਤਨਖਾਹਾਂ ਨੇਗੀਆਂ। ਇਸ ਕਰਕੇ ਸਾਡੀ ਬੇਨਤੀ ਹੈ ਤੁਹਾਡੇ ਮੀਡੀਆ ਰਾਹੀਂ ਕਿ ਸਾਡੇ ਸਾਥੀ ਨੂੰ 40-42 ਘੰਟੇ ਬੀਤਣ ਦੇ ਬਾਵਜੂਦ ਉਹਨਾਂ ਦੀ ਜਿਹੜੀ ਡੈੱਡ ਬੋਡੀ ਹੈਗੀ, ਉਹ ਬਰਨਾਲਾ ਸਰਕਾਰੀ ਹਸਪੀਟਲ ਦੇ ਵਿੱਚ ਪਈ ਹੈਗੀ। ਉਹਨਾਂ ਦਾ ਨਾ ਤਾਂ ਹਾਲੇ ਤੱਕ ਪੋਸਟਮਾਰਟਮ ਹੋ ਸਕਿਆਗਾ, ਨਾ ਹੀ ਕੋਈ ਸਾਡੀ ਸਰਕਾਰ ਨੇ ਜਾਂ ਮੈਨੇਜਮੈਂਟ ਨੇ ਕੋਈ ਸਾਰ ਲੈਤੀ ਹੈਗੀ। ਤੁਹਾਡੇ ਮੀਡੀਆ ਰਾਹੀਂ ਅਸੀਂ ਪੰਜਾਬ ਸਰਕਾਰ ਨੂੰ ਬੇਨਤੀ ਕਰਦੇ ਹਾਂ ਵੀ ਅੱਜ ਦੋ ਮੀਟਿੰਗਾਂ ਹੋਣ ਦੇ ਬਾਵਜੂਦ ਮੈਨੇਜਮੈਂਟ ਨੇ ਸਾਡੀ ਕੋਈ ਵੀ ਸਾਰ ਨਹੀਂ ਲੈਤੀ ਹੈਗੀ, ਨਾ ਹੀ ਕੋਈ ਬਣਦਾ ਮੁਆਵਜ਼ਾ ਦੇਣ ਦੀ ਹਾਮੀ ਭਰੀ ਹੈਗੀ। ਸਾਡੀ ਬੇਨਤੀ ਹੱਥ ਬੰਨ੍ਹ ਕੇ ਵੀ ਜੋ ਉਹਨਾਂ ਦਾ ਬਣਦਾ ਮੁਆਵਜ਼ਾ ਗਾ, ਉਹ ਦਿੱਤਾ ਜਾਵੇ, ਉਹਦੇ ਪਰਿਵਾਰ ਨੂੰ ਇੱਕ ਨੌਕਰੀ ਦਿੱਤੀ ਜਾਵੇ। ਜੇਕਰ ਸਰਕਾਰ ਸਾਡੀ ਗੱਲਬਾਤ ਨਹੀਂ ਸੁਣਦੀ, ਅੱਜ ਅਸੀਂ ਪੂਰਨ ਤੌਰ ਤੇ ਬਰਨਾਲਾ ਡਿਪੋ 'ਚ ਬੱਸਾਂ ਨੇਗੀਆਂ, ਉਹ ਸਾਰੀਆਂ ਬੰਦ ਕਰ ਦਿੱਤੀਆਂ ਨੇਗੀਆਂ। ਜੇ ਗੱਲਬਾਤ ਸਾਡੀ ਕੱਲ੍ਹ ਨੂੰ ਨਾ ਸੁਣੂਗੀ ਸਰਕਾਰ, ਤਾਂ ਅਸੀਂ ਕੱਲ੍ਹ ਨੂੰ 12 ਵਜੇ ਤੋਂ ਬਾਅਦ ਪ੍ਰੋਪਰ ਜੋ ਸਾਡੇ ਬਾਕੀ ਡਿਪੂ ਬਣਦੇ ਨੇਗੇ, ਉਹ ਵੀ ਬੰਦ ਕਰਕੇ ਅਸੀਂ ਰੋਸ ਪ੍ਰਦਰਸ਼ਨ ਕਰਾਂਗੇ। ਉਹਦੇ ਡੈੱਡ ਬੋਡੀ ਨੂੰ ਲਿਆ ਕੇ ਅਸੀਂ ਡਿਪੂ ਦੇ ਗੇਟ ਅੱਗੇ ਰੱਖਾਂਗੇ। ਸਾਡੀ ਤੁਹਾਡੇ ਮੀਡੀਆ ਰਾਹੀਂ ਬੇਨਤੀ ਹੈ ਵੀ ਇਹੋ ਜਿਹੀ ਕੋਈ ਨੌਬਤ ਨਾ ਆਵੇ ਤੇ ਸਾਨੂੰ ਇਹੋ ਜਿਹਾ ਕੁਝ ਕਰਨਾ ਪਵੇ। ਸਰਕਾਰ ਨੂੰ, ਇੱਥੋਂ ਦੇ ਪ੍ਰਸ਼ਾਸਨ ਨੂੰ ਸਾਡੀ ਬੇਨਤੀ ਹੈਗੀ ਵੀ ਸਾਡੀ ਗੱਲਬਾਤ ਸੁਣੀ ਜਾਵੇ।